Harak Singh Rawat ਦੇ 12 ਵਜੇ ਵਾਲੇ ਬਿਆਨ ਤੇ ਗਰਮਾਈ ਸਿਆਸਤ। ਆਪ ਨੇ ਘੇਰੀ ਪੰਜਾਬ ਕਾਂਗਰਸ, ਕਿਹਾ ਸਿੱਖਾਂ ਦਾ ਮਜ਼ਾਕ ਉਡਾਉਣਾ ਕਾਂਗਰਸ ਦਾ ਸੁਭਾਅ। ਤਾਂ ਬੀਜੇਪੀ ਨੇ ਵੀ ਸਾਧਿਆ ਨਿਸ਼ਾਨਾ, ਕਿਹਾ ਕਾਂਗਰਸ ਨੇ ਸਾਡੇ ਸੰਘਰਸ਼ ਤੇ ਸ਼ਹਾਦਤ ਨੂੰ ਪਹੁੰਚਾਈ ਠੇਸ। ਫਿਰੋਜ਼ਪੁਰ ਦੇ ਵਿੱਚ ਕਾਂਗਰਸ ਵਰਕਰਾਂ ਦਾ ਪ੍ਰਦਰਸ਼ਨ, ਰੇਲਵੇ ਪੁਲ ਤੇ ਲਗਾਇਆ ਜਾਮ। ਕਾਂਗਰਸ ਉਮੀਦਵਾਰਾਂ ਦੇ ਪਰਚੇ ਰੱਦ ਕਰਨ ਦੇ ਇਲਜ਼ਾਮ। ਸਾਂਸਦ ਸ਼ੇਰ ਸਿੰਘ ਘੁਬਾਇਆ ਵੀ ਧਰਨੇ ਦੇ ਵਿੱਚ ਸ਼ਾਮਲ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੇ ਲਗਾਏ ਧੱਕੇਸ਼ਾਹੀ ਦੇ ਇਲਜ਼ਾਮ, ਕਿਹਾ ਲਗਾਤਾਰ ਹੋ ਰਿਹਾ ਲੋਕਤੰਤਰ ਦਾ ਕਤਲ। ਕੇਂਦਰੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨ ਦੀ ਵੀ ਕਹੀ ਗੱਲ। ਨੋਮੀਨੇਸ਼ਨ ਮੌਕੇ ਧੱਕੇਸ਼ਾਹੀ ਦੇ ਇਲਜ਼ਾਮਾਂ ਤੇ ਆਪ ਦਾ ਪਲਟਵਾਰ, ਬੋਲੇ ਵਿਰੋਧੀਆਂ ਦੇ ਇਲਜ਼ਾਮ ਬੇਬੁਨਿਆਦ ਅਤੇ ਗੁੰਮਰਾਹਕੁਨ, ਚੋਣਾਂ ਦੇ ਵਿੱਚ ਕੋਈ ਗੜਬੜ ਨਹੀਂ ਹੋਣ ਦੇਵੇਗੀ ਸਰਕਾਰ। ਕੈਬਨਿਟ ਮੰਤਰੀ ਹਰਜੋਤ ਬੈਂਸ ਦਾ ਬੀਬੀਐਮਬੀ ਤੇ ਵੱਡਾ ਇਲਜ਼ਾਮ, ਕਿਹਾ ਨੰਗਲ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਬੀਬੀਐਮਬੀ, ਪਰ ਅਸੀਂ ਨਹੀਂ ਖੋਣ ਦਿਆਂਗੇ ਕਿਸੇ ਦੀ ਵੀ ਜ਼ਮੀਨ। ਸੀਐਮ ਮਾਨ ਦੇ ਪੰਜਾਬ ਆਉਂਦਿਆਂ ਹੀ ਸੱਦਾਂਗੇ ਮੀਟਿੰਗ। ਇੰਡੀਗੋ ਸੰਕਟ ਤੇ ਰਾਜਾ ਵੜਿੰਗ ਨੇ ਘੇਰੀ ਕੇਂਦਰ ਸਰਕਾਰ, ਫਲਾਈਟ ਰੱਦ ਹੋਣ ਨੂੰ ਦੱਸਿਆ ਸਰਕਾਰ ਦਾ ਫੇਲੀਅਰ, ਬੋਲੇ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਕਰਨਾ ਪੈ ਰਿਹਾ ਸਾਹਮਣਾ। ਮੋਗਾ ਦੇ ਵਿੱਚ ਐਨਆਰਆਈ ਤਾਏ ਨੇ ਭਤੀਜੇ ਦਾ ਗੋਲੀ ਮਾਰ ਕੇ ਕੀਤਾ ਕਤਲ, ਜ਼ਮੀਨੀ ਵਿਵਾਦ ਦੇ ਚੱਲਦਿਆਂ ਵਾਰਦਾਤ ਨੂੰ ਦਿੱਤਾ ਅੰਜਾਮ। ਅਮਰੀਕਾ ਦਾ ਸਿਟੀਜ਼ਨ ਹੈ ਮੁਲਜ਼ਮ। 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਬਿਕਰਮ ਮਜੀਠੀਆ ਦਾ ਕਰੀਬੀ ਹਰਪ੍ਰੀਤ ਸਿੰਘ ਗੁਲਾਟੀ ਮੋਹਾਲੀ ਕੋਰਟ ਦੇ ਵਿੱਚ ਕੀਤਾ ਗਿਆ ਪੇਸ਼। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਹੋਈ ਹੈ ਗ੍ਰਿਫਤਾਰੀ। ਜਲੰਧਰ 'ਚ 13 ਸਾਲਾਂ ਦੀ ਬੱਚੀ ਦੇ ਕਾਤਲ ਨੂੰ ਨਿਆਇਕ ਹਿਰਾਸਤ 'ਚ ਭੇਜਿਆ। ਅੱਜ ਰਿਮਾਂਡ ਖਤਮ ਹੋਣ ਤੇ ਸੀ ਪੇਸ਼ੀ। ਸੈਸ਼ਨ ਕੋਰਟ ਨੇ 14 ਦਿਨ ਦੀ ਨਿਆਇਕ ਹਿਰਾਸਤ 'ਚ ਭੇਜਿਆ। ਜਾਪਾਨ ਦੌਰੇ ਤੇ ਸੀਐਮ ਮਾਨ ਲਗਾਤਾਰ ਉਦਯੋਗਪਤੀਆਂ ਦੇ ਨਾਲ ਕਰ ਰਹੇ ਗੱਲਬਾਤ, ਪੰਜਾਬ 'ਚ ਨਿਵੇਸ਼ ਦਾ ਦੇ ਰਹੇ ਸੱਦਾ। ਇਨਵੈਸਟਰਸ ਨੂੰ ਸੂਬੇ ਦੀ ਮਜ਼ਬੂਤ ਉਦਯੋਗਿਕ ਨੀਤੀ ਬਾਰੇ ਦੱਸਿਆ। ਅੰਗਰੇਜ਼ਾਂ ਦੇ ਸਮੇਂ ਤੋਂ ਲਟਕੇ ਕਾਦੀਆਂ ਬਿਆਸ ਰੇਲਵੇ ਲਿੰਕ ਪ੍ਰੋਜੈਕਟ ਨੂੰ ਮਿਲੀ ਹਰੀ ਝੰਡੀ, ਜਲਦ ਸ਼ੁਰੂ ਹੋਏਗਾ ਪ੍ਰੋਜੈਕਟ ਤੇ ਕੰਮ। ਬਿੱਟੂ ਬੋਲੇ, ਪੰਜਾਬ ਦੇ ਰੇਲਵੇ ਪ੍ਰੋਜੈਕਟਾਂ ਦੇ ਲਈ ਪੈਸਿਆਂ ਦੀ ਨਹੀਂ ਕੋਈ ਕਮੀ।
के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ਰੋ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ ਇਸ ਵੇਲੇ ਦੀ ਅਹਿਮ ਖਬਰ ਤੋਂ। Harak Singh Rawat ਦੇ 12 ਵਜੇ ਵਾਲੇ ਬਿਆਨ ਤੇ ਬਵਾਲ ਹੁੰਦਾ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਸਿੱਖਾਂ ਦਾ ਮਜ਼ਾਕ ਉਡਾਉਣਾ ਕਾਂਗਰਸ ਦਾ ਸੁਭਾਅ ਹੈ। ਤਾਂ ਵੜਿੰਗ ਨੇ ਵੀ ਸਿੱਖ ਬੱਚਿਆਂ ਦਾ ਮਜ਼ਾਕ ਬਣਾਇਆ ਸੀ, ਇਹ ਆਮ ਆਦਮੀ ਪਾਰਟੀ ਨੇ ਕਿਹਾ। ਤਾਂ ਰਾਹੁਲ ਗਾਂਧੀ ਦੇ ਸਣੇ ਪੰਜਾਬ ਕਾਂਗਰਸ ਮਾਫੀ ਮੰਗੇ, Harak Singh Rawat ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ ਔਰ ਕਾਂਗਰਸ ਲੀਡਰ Harak Singh Rawat ਨੂੰ ਇਤਿਹਾਸ ਦੀ ਜਾਣਕਾਰੀ ਨਹੀਂ ਹੈ। ਉਹਨਾਂ ਨੇ ਕਿਹਾ ਪਹਿਲਾਂ 12 ਵਜੇ ਦਾ ਇਤਿਹਾਸ ਪੜ੍ਹੋ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸੇ ਕਾਂਗਰਸ ਨੇ ਗੁਰੂ ਘਰਾਂ ਤੇ ਤੋਪਾਂ ਚਲਾਈਆਂ ਅਤੇ ਸਮੇਂ-ਸਮੇਂ ਤੇ ਸਿੱਖਾਂ ਨੂੰ ਅਪਮਾਨਿਤ ਕਰਨ ਦਾ ਕੰਮ ਕੀਤਾ ਹੈ। ਤਾਂ ਬੀਜੇਪੀ ਨੇ ਵੀ ਦੱਸਿਆ ਕਿ ਹਰਕ ਸਿੰਘ ਤੇ ਇਲਜ਼ਾਮ ਲਗਾਏ ਨੇ ਔਰ ਹਰਕ ਸਿੰਘ ਵਾਲੇ ਬਿਆਨ ਨੂੰ ਲੈ ਕੇ ਦੱਸਦੀਏ ਕਿ ਕਾਂਗਰਸ ਨੂੰ ਘੇਰਿਆ। ਉਹਨਾਂ ਕਿਹਾ ਕਿ ਸਿੱਖਾਂ ਦੇ ਅਪਮਾਨ ਦਾ ਉਹਨਾਂ ਨੇ ਇਲਜ਼ਾਮ ਲਗਾਇਆ, ਪਰੰਪਰਾ ਤੇ ਆਸਥਾ ਦਾ ਉਹਨਾਂ ਨੇ ਕਿਹਾ ਕਿ ਮਜ਼ਾਕ ਉਡਾਇਆ ਗਿਆ ਹੈ ਕਾਂਗਰਸ ਆਗੂ ਦੇ ਵੱਲੋਂ, ਇਹ ਕਾਂਗਰਸ ਦੀ ਆਦਤ ਹੈ ਉਹਨਾਂ ਨੇ ਕਿਹਾ। ਤਾਂ ਆਰਪੀ ਸਿੰਘ ਇਹ ਵੀ ਕਹਿ ਰਹੇ ਨੇ ਕਿ ਹਰਕ ਸਿੰਘ ਦਾ ਬਿਆਨ ਕਾਂਗਰਸ ਦੀ ਸੋਚ ਨੂੰ ਬਿਆਨ ਕਰਦਾ ਹੈ। ਬਿਆਨ ਦੇ ਨਾਲ ਸਿੱਖਾਂ ਦੀ ਬਹਾਦਰੀ, ਸੰਘਰਸ਼ ਤੇ ਸ਼ਹਾਦਤ ਨੂੰ ਠੇਸ ਪਹੁੰਚੀ ਹੈ। ਅਜਿਹਾ ਬਿਆਨ 84 ਦੇ ਕਾਲੇ ਦੌਰ ਦੀ ਯਾਦ ਦਿਵਾਉਂਦਾ ਹੈ। Uttarakhand Congress ਦੇ ਵੱਡੇ ਆਗੂ ਨੇ Harak Singh Rawat. ਦੇਹਰਾਦੂਨ ਦੇ ਵਿੱਚ ਦੱਸੇ ਕਿ ਪ੍ਰਦਰਸ਼ਨ ਦੇ ਦੌਰਾਨ ਰਾਵਤ ਨੇ ਵਿਵਾਦਿਤ ਟਿੱਪਣੀ ਕੀਤੀ। ਦੱਸਦੇ ਕਿ Harak Singh Rawat ਨੇ ਇੱਕ ਰੈਲੀ ਦੇ ਦੌਰਾਨ ਲੋਕਾਂ ਨੂੰ ਜ਼ੋਰ ਦੇ ਨਾਲ ਨਾਅਰੇ ਲਾਉਣ ਲਈ ਕਿਹਾ। ਇਸੇ ਦੌਰਾਨ ਸਭ ਤੋਂ ਅੱਗੇ ਬੈਠੇ ਇੱਕ ਸਰਦਾਰ ਜੀ ਨੂੰ ਵੇਖ ਕੇ ਰਾਵਤ ਨੇ ਕਿਹਾ ਕਿ ਸਰਦਾਰ ਜੀ ਜ਼ੋਰ ਨਾਲ ਜ਼ੋਰ ਨਾਲ ਲਗਾਓ, 12 ਵੱਜ ਗਏ ਨੇ ਨਾਅਰੇ। ਤਾਂ ਇਹ ਸਭ ਮੁੱਦਾ ਵੱਡਾ ਅਸੀਂ ਕਹਿ ਸਕਦੇ ਭਖਿਆ ਹੈ, ਵੱਡਾ ਹੋਇਆ ਹੈ, ਜਿਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ।
12 सब दोहराएंगे। 12 जन जिंदाबाद,
जिंदाबाद जिंदाबाद।
हाथ खड़े करके सरदार जी, हाथ खड़े करके। 12 12 बजे, 12 बजे, 12 सब दोहराएंगे। 12 जन जिंदाबाद,
जिंदाबाद जिंदाबाद।
हाथ खड़े करके सरदार जी, हाथ खड़े करके। 12 12 बजे, 12 बजे, 12।
ਇਹ ਸਿਲਾ ਦੇ ਰਹੀ ਹੈ ਕਾਂਗਰਸ ਸਿੱਖਾਂ ਦਾ। ਸਾਨੂੰ ਪਤਾ ਹੈ ਕਾਂਗਰਸ ਦੇ ਮਨ 'ਚ ਸਿੱਖਾਂ ਨੂੰ ਲੈ ਕੇ ਬਹੁਤ ਬੇਈਮਾਨੀ ਹੈ, ਨਫ਼ਰਤ ਹੈ, ਔਰ ਉਹਦਾ ਪ੍ਰਗਟਾਵਾ ਜਿਹੜੇ ਆ ਸਮੇਂ-ਸਮੇਂ ਤੇ Harak Singh Rawat ਵਰਗੇ ਲੋਕ ਕਰਦੇ ਰਹਿੰਦੇ ਆ। ਦਿੱਲੀ 'ਚ ਵੀ ਦੇਖਿਆ ਆਪਾਂ, ਸਿੱਖ ਜਦੋਂ ਕਤਲੇਆਮ ਹੋਇਆ ਉਹਦੇ ਜਿਹੜੇ ਮੁੱਖ ਦੋਸ਼ੀ ਸੀ ਉਹਨਾਂ ਨੂੰ ਕਈ ਦਹਾਕਿਆਂ ਤੱਕ ਕਾਂਗਰਸ ਪਾਰਟੀ ਨੇ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ। ਇਹ ਸਿੱਖਾਂ ਦੇ ਪ੍ਰਤੀ ਕਾਂਗਰਸ ਦੀ ਮਾਨਸਿਕਤਾ ਹੈ। ਇਸ ਕਰਕੇ Harak Singh Rawat ਜੀ, 12 ਵਜੇ ਦਾ ਇਤਿਹਾਸ ਪੜ੍ਹੋ। 12 ਵਜੇ ਨਾ ਵੱਜਦੇ ਨਾ ਸਿੱਖਾਂ ਦੇ ਤੇ ਤੁਹਾਡਾ ਇਸ ਦੇਸ਼ ਦਾ ਧਰਮ ਕਲਚਰ ਅੱਜ ਬਦਲਿਆ ਹੋਣਾ ਸੀ। ਇਸ ਦੇਸ਼ ਦੀਆਂ ਧੀਆਂ ਭੈਣਾਂ, ਕਿਉਂਕਿ ਸਿੱਖ ਦੂਜੇ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਸਮਝਦੇ ਆ, ਉਹ ਧੀਆਂ ਭੈਣਾਂ ਦੀ ਇੱਜ਼ਤ ਆਬਰੂ ਨਹੀਂ ਬਚਣੀ ਸੀ। ਅਬਦਾਲੀ ਟਕੇ ਟਕੇ ਤੇ ਵੇਚਦਾ ਸੀ ਕਾਬਲ 'ਚ। ਇਹ ਸਿੱਖਾਂ ਦਾ ਯੋਗਦਾਨ ਹੈ, ਇਹ ਸਿੱਖਾਂ ਦੇ 12 ਵੱਜਦੇ ਆ। ਲੇਕਿਨ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ, ਰਾਹੁਲ ਗਾਂਧੀ ਜੀ ਹੋਣ, ਖੜਗੇ ਸਾਹਿਬ ਹੋਣ, ਤੁਸੀਂ ਮੂਕ ਦਰਸ਼ਕ ਬਣ ਜਾਂਦੇ ਹੋ ਜਦੋਂ ਕਾਂਗਰਸ ਦੇ ਵੱਡੇ ਵੱਡੇ ਲੀਡਰ ਸਿੱਖਾਂ ਦਾ ਮਜ਼ਾਕ, ਸਿੱਖਾਂ ਨੂੰ ਕਤਲੇਆਮ ਕਰਦੇ ਆ, ਸਿੱਖ ਧਾਰਮਿਕ ਅਦਾਰਿਆਂ ਤੇ, ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਅਟੈਕ ਕਰਦੇ ਆ, ਹਮਲੇ ਕਰਦੇ ਆ, ਤੇ ਤੁਸੀਂ ਬਜਾਏ ਉਹਦੇ ਰੋਕਣ ਦੇ ਤੁਸੀਂ ਉਹਨਾਂ ਲੋਕਾਂ ਨੂੰ ਵੱਡੇ ਵੱਡੇ ਅਹੁਦੇ ਦਿੰਦੇ ਹੋ। ਸੋ ਮੈਂ ਬੜਾ ਸਪਸ਼ਟ ਕਹਿਣਾ ਚਾਹੁੰਦਾ, ਪਹਿਲੀ ਗੱਲ Harak Singh Rawat ਨੇ ਜਿਹੜਾ ਬਿਆਨ ਦਿੱਤਾ, ਸਿੱਖਾਂ ਦਾ ਜਿਹੜਾ ਮਜ਼ਾਕ ਬਣਾਇਆ, ਸਿੱਖਾਂ ਦਾ ਜਿਹੜਾ ਜਿਸ ਤਰੀਕੇ ਨਾਲ ਸਿੱਖ ਭਾਈਚਾਰੇ ਨੂੰ ਨਜ਼ਰਅੰਦਾਜ਼ ਹੀ ਨਹੀਂ, ਉਹਨਾਂ ਨੇ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਲਈ ਰਾਹੁਲ ਗਾਂਧੀ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਲੀਡਰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਪ੍ਰਤਾਪ ਬਾਜਵਾ ਜੀ, ਉਹ ਮਾਫੀ ਮੰਗਣ, ਔਰ Harak Singh Rawat ਵਰਗਿਆਂ ਨੂੰ ਰਾਹੁਲ ਗਾਂਧੀ ਜੀ ਤੁਸੀਂ ਇਮੀਡੀਏਟਲੀ ਪਾਰਟੀ ਚੋਂ ਬਾਹਰ ਕੱਢੋ, ਨਹੀਂ ਤੇ ਸਿੱਖ ਤੁਹਾਨੂੰ ਨਾ ਤੇ ਮਾਫ ਕਰਨਗੇ, ਨਾ ਤੁਸੀਂ ਮਾਫ ਕਰਨ ਯੋਗ ਕੰਮ ਕਰ ਰਹੇ ਹੋ।
ਸਿੱਖ ਉਹ ਕੌਮ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਹਰੀਸ਼ ਰਾਵਤ ਜੀ, ਤੁਹਾਨੂੰ ਗੱਲ ਯਾਦ ਰੱਖਣੀ ਚਾਹੀਦੀ ਹੈ, 12 ਵੱਜ ਗਏ ਉਦੋਂ ਕਹਿੰਦੇ ਸੀ ਜਦੋਂ ਧੀਆਂ ਭੈਣਾਂ ਨੂੰ ਲੁੱਟ ਕੇ ਲੈ ਚੱਲੇ ਅਬਦਾਲੀ ਦੇ ਉੱਤੇ ਸਿੱਖ ਹਮਲਾ ਕਰਦੇ ਸੀ, ਔਰ ਤੁਸੀਂ ਮਜ਼ਾਕ ਉਡਾਉਂਦੇ ਹੋ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਹਮੇਸ਼ਾ ਸਿੱਖਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਦੀ ਥਾਂ ਤੇ ਨੂਣ ਛਿੜਕਿਆ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ 84 ਕਰਾਈ, ਗਲਾਂ 'ਚ ਟਾਇਰ ਪਵਾਏ, ਨਿਰਦੋਸ਼ ਲੋਕਾਂ ਦੇ ਕਤਲ ਕਰਾਏ। ਸੋ ਮੈਂ ਮੰਗ ਕਰਦਾ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਜੀ, ਬਾਜਵਾ ਸਾਹਿਬ, ਰਾਹੁਲ ਗਾਂਧੀ, ਹਰੀਸ਼ ਰਾਵਤ ਜੀ ਜਿਹੜੇ ਕਿ ਇੰਚਾਰਜ ਰਹੇ ਆ ਪੰਜਾਬ ਦੇ, ਮਾਫੀ ਮੰਗਣ ਇਸ ਗੱਲ ਤੇ। ਔਰ ਇਹਦੇ ਨਾਲ ਸਾਰੇ ਦੇਸ਼ ਪ੍ਰੇਮੀਆਂ ਦਾ, ਇਸ ਧਰਤੀ ਨੂੰ ਪਿਆਰ ਕਰਨ ਵਾਲਿਆਂ ਦਾ, ਇਸ ਸੰਵਿਧਾਨ ਨੂੰ ਪਿਆਰ ਕਰਨ ਵਾਲਿਆਂ ਦਾ ਤੁਸੀਂ ਮਜ਼ਾਕ ਉਡਾਇਆ, ਸਾਡਾ ਸਾਰਿਆਂ ਦਾ ਦਿਲ ਦੁਖਿਆ। ਮਾਫੀ ਮੰਗੋ, ਮਾਫੀ ਮੰਗੋ।
ਅੱਜ ਇੱਕ ਬੜੀ ਹੀ ਸ਼ਰਮਨਾਕ ਵੀਡੀਓ ਸਾਹਮਣੇ ਆਈ, ਜਦੋਂ ਕਾਂਗਰਸ ਦੇ ਸਾਬਕਾ ਮੰਤਰੀ ਰਾਵਤ ਔਰ ਉਹਨੇ ਇੱਕ ਰੈਲੀ ਦੇ ਵਿੱਚ ਇੱਕ ਸਿੱਖ ਬੰਦੇ ਦਾ ਮਜ਼ਾਕ ਉਡਾਇਆ, ਇਹ ਕਹਿ ਕੇ ਕਿ ਸਿੱਖਾਂ ਦੇ 12 ਵੱਜ ਗਏ। ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ 12 ਵਜੇ ਸਿੱਖ ਹਮਲਾ ਕਰਕੇ ਦੇਸ਼ ਦੀ ਇੱਜ਼ਤ ਬਚਾਉਂਦੇ ਹੁੰਦੇ ਸੀ ਔਰ ਦੇਸ਼ ਦੇ ਦੁਸ਼ਮਣਾਂ ਨਾਲ ਲੜਦੇ ਹੁੰਦੇ ਸੀ। ਔਰ ਦੂਜਾ, ਜਿਹੜੀ ਕਾਂਗਰਸ ਹੈ, ਇਹਦੀ ਮਾਨਸਿਕਤਾ ਕਦੇ ਨਹੀਂ ਬਦਲਣੀ। ਇਹੀ ਕਾਂਗਰਸ ਹੈ ਜਿਹਨੇ ਬਲੂ ਸਟਾਰ ਕਰਾਇਆ, ਇਸੇ ਕਾਂਗਰਸ ਨੇ ਦਿੱਲੀ ਦੇ ਦੰਗੇ ਕਰਵਾਏ। ਜਿਹੜੇ ਦਿੱਲੀ ਦੇ ਦੰਗਿਆਂ ਦੇ ਮੁੱਖ ਦੋਸ਼ੀ ਆ, ਉਹਨਾਂ ਨੂੰ ਵਜ਼ੀਰੀਆਂ ਨਾਲ ਨਵਾਜ਼ਿਆ। ਅੱਜ ਇਹਨਾਂ ਦੇ ਆਗੂ ਇਹੋ ਜਿਹੀਆਂ ਟਿੱਪਣੀਆਂ ਕਰ ਰਹੇ ਨੇ। ਅੱਜ ਮੈਂ ਪੁੱਛਣਾ ਚਾਹੁੰਦਾ, ਰਾਹੁਲ ਗਾਂਧੀ ਮਾਫੀ ਮੰਗੂਗਾ? ਪ੍ਰਤਾਪ ਬਾਜਵਾ ਮਾਫੀ ਮੰਗੂਗਾ? ਰਾਜਾ ਵੜਿੰਗ ਮਾਫੀ ਮੰਗੂਗਾ? ਇਹ ਬਾਰ-ਬਾਰ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣਾ ਕਾਂਗਰਸ ਵਾਲਿਓ ਬੰਦ ਕਰਨਾ ਚਾਹੀਦਾ ਤੁਹਾਨੂੰ।
ਦਿੱਲੀ ਦੀਆਂ ਸੜਕਾਂ ਤੇ ਸਿੱਖ ਕਤਲੇਆਮ ਹੋਵੇ, ਇਹ ਸਾਰਾ ਕੁਝ ਕਾਂਗਰਸ ਨੇ ਕੀਤਾ ਕਰਾਇਆ। ਪਰ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਿਹੜੇ ਅੱਜ ਪੰਜਾਬ ਦੇ ਵਿੱਚ ਕਾਂਗਰਸ ਦੇ ਲੀਡਰ ਬੈਠੇ ਨੇ, ਇਹ ਕਿਉਂ ਚੁੱਪ ਨੇ? ਇਹ ਕਿਉਂ ਨਹੀਂ ਆਪਣੀ ਨੈਸ਼ਨਲ ਲੀਡਰਸ਼ਿਪ ਨਾਲ ਗੱਲ ਕਰਦੇ ਔਰ ਐਸੇ ਜਿਹੜੇ ਵਿਅਕਤੀ ਨੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਉਂਦੇ? ਇੱਥੋਂ ਤਾਂ ਸਪਸ਼ਟ ਹੋ ਜਾਂਦਾ ਨਾ ਕਿ ਇਸ ਜਮਾਤ ਹੀ ਉਸ 'ਚ ਬੈਠੇ ਨੇ ਜਿਹੜੀ ਸਿੱਖ ਵਿਰੋਧੀ ਹੈ। ਸੋ Harak Singh Rawat ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਡਿਮਾਂਡ ਸ਼੍ਰੋਮਣੀ ਅਕਾਲੀ ਦਲ ਰੱਖਦਾ। ਐਸੇ ਲੀਡਰ ਨੂੰ ਅਗਰ ਅੱਜ ਸਮਝਦੀ ਹੈ ਨਾ ਕਾਂਗਰਸ ਕਿ ਮਾੜਾ ਮੋਟਾ ਵੀ ਰਾਹੁਲ ਗਾਂਧੀ ਸਮਝਦੇ ਨੇ ਕਿ ਮੈਂ ਆਪਦੀ ਜਿਹੜੀਆਂ ਅਤੀਤ ਦੀਆਂ ਗਲਤੀਆਂ ਨੇ ਮੈਂ ਉਹਨਾਂ ਤੋਂ ਕੁਝ ਸਿੱਖਿਆ, ਤਾਂ ਐਸੇ ਲੀਡਰਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਉਣ ਤੇ ਆਪ ਐਪਲੀਕੇਸ਼ਨ ਦੇ ਕੇ ਇਹਦੇ ਖਿਲਾਫ ਕਾਰਵਾਈ ਕਰਾਉਣ। ਨਹੀਂ ਪਰ ਇੱਕ ਗੱਲ ਸਪਸ਼ਟ ਹੋ ਜਾਏਗੀ ਕਿ ਕਾਂਗਰਸ ਦਾ ਡੀਐਨਏ ਨਹੀਂ ਹੈ ਜਿਹੜਾ ਇਹ ਸਿੱਖ ਵਿਰੋਧੀ।
ਇਹਨਾਂ ਦੇ ਵੱਡੇ ਵਡੇਰਿਆਂ ਨੂੰ ਪੁੱਛ ਲੈਣਾ ਚਾਹੀਦਾ ਕਿ ਜਦੋਂ ਇੱਥੋਂ ਧਾੜਵੀ ਆ ਕੇ ਸਾਡੀ ਇੱਜ਼ਤ, ਸਾਡਾ ਮਾਣ, ਸਾਡੀ ਅਣਖ ਜਿਹੜੀ ਆ ਸਾਡੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤਾਂ ਇਹ ਸਿੱਖ ਹੀ ਸੀ ਜਿਹੜੇ 12 ਵਜੇ ਜਾ ਕੇ ਹਮਲਾ ਕਰਕੇ ਉਹਨਾਂ ਨੂੰ ਛਡਾਉਂਦੇ ਰਹੇ ਆ। ਇਹ ਸਿੱਖਾਂ ਦਾ ਗੁਰਿੱਲਾ ਐਕਸ਼ਨ ਹੁੰਦਾ ਸੀ। ਰਾਵਤ ਜੀ, ਇਹ ਗੱਲ ਨੂੰ ਤੁਸੀਂ ਸਮਝੋ। ਇਹ ਗੱਲ ਠੀਕ ਆ ਕਿ ਇਸ ਦੇਸ਼ ਦੇ ਲੋਕਤੰਤਰ ਦਾ ਤੁਸੀਂ ਘਾਣ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਨਿਆਂ ਦਿਵਾਉਣ ਦੀ ਗੱਲ ਨਹੀਂ ਕੀਤੀ, ਪਰ ਅੱਜ ਤੁਹਾਡੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਆ। ਸਿੱਖ ਜਿਹੜੇ ਆ ਹਮੇਸ਼ਾ ਚੜ੍ਹਦੀ ਕਲਾ 'ਚ ਨੇ, ਸਭ ਤੋਂ ਵੱਡੇ ਦੇਸ਼ ਭਗਤ ਨੇ, ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆ, ਮਾਨਵਤਾ ਦੇ ਭਲੇ ਦੀ ਗੱਲ ਕੀਤੀ।
ਅੱਗੇ ਵਧਦੇ ਹਾਂ ਤਾਂ ਉਧਰ ਬਲਾਕ ਸਮਿਤੀ ਚੋਣਾਂ ਦੇ ਵਿਚਾਲੇ ਸੜਕ ਤੇ ਕਾਂਗਰਸ ਉਤਰੀ ਹੈ। ਫਿਰੋਜ਼ਪੁਰ ਦੇ ਵਿੱਚ ਦੱਸੀ ਕਿ ਕਾਂਗਰਸ ਵਰਕਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤਾਂ ਕਾਂਗਰਸ ਵਰਕਰਾਂ ਨੇ ਰੇਲਵੇ ਪੁਲ ਤੇ ਜਾਮ ਲਗਾ ਦਿੱਤਾ। ਸਾਂਸਦ ਸ਼ੇਰ ਸਿੰਘ ਘੁਬਾਇਆ ਵੀ ਧਰਨੇ ਦੇ ਵਿੱਚ ਸ਼ਾਮਲ ਨੇ ਔਰ ਕਾਂਗਰਸ ਉਮੀਦਵਾਰਾਂ ਦੇ ਪਰਚੇ ਰੱਦ ਕਰਨ ਦਾ ਇਲਜ਼ਾਮ ਜਿਹੜਾ ਹੈ, ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਜਾਣਬੁੱਝ ਕੇ ਉਹਨਾਂ ਕਿਹਾ ਹੈ ਕਿ ਸਾਡੇ ਕੈਂਡੀਡੇਟਸ ਦੇ ਪਰਚੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਤਾਂ ਉਹਨਾਂ ਸਾਰੇ ਪਰਚਿਆਂ ਨੂੰ ਰੱਦ ਕੀਤਾ ਜਾਵੇ। ਤਸਵੀਰਾਂ ਦਿਖਾ ਰਹੇ ਹਾਂ ਜਦੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਾਂ ਬੀਤੇ 3 ਦਿਨ ਤੋਂ ਲਗਾਤਾਰ ਦੱਸੇ ਕਿ ਹੰਗਾਮੇ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਖਾਸ ਤੌਰ ਤੇ ਨਾਮਜ਼ਦਗੀ ਪੱਤਰ ਜਦੋਂ ਦਾਖਲ ਕੀਤੇ ਜਾਣੇ ਸਨ ਤਾਂ ਉਸ ਵੇਲੇ ਵੀ 2 ਤੋਂ 3 ਦਿਨ ਪੂਰਾ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ ਔਰ ਹੁਣ ਅੱਜ ਇਹ ਨੌਬਤ ਆ ਗਈ ਹੈ ਕਿ ਸੜਕਾਂ ਤੇ ਕਾਂਗਰਸ ਜਿਹੜੀ ਹੈ ਉਤਰਦੀ ਹੋਈ ਨਜ਼ਰ ਆਈ ਹੈ। ਰੇਲਵੇ ਪੁਲ ਤੇ ਜਾਮ ਲਗਾ ਦਿੱਤਾ ਗਿਆ।
ਅਟਾਰੀ ਸਾਹਿਬ ਦੇ ਜਿਹੜੇ ਸਹੀ ਕਾਗਜ਼ ਉਹਨਾਂ ਰਿਜੈਕਟ ਕੀਤੇ, ਉਹਦੇ ਵਾਸਤੇ ਆ ਸਾਰੇ ਲੋਕ ਜਿਹੜੇ ਹੈ ਕਾਂਗਰਸ ਪਾਰਟੀ ਦੇ ਸਾਰੇ ਇਹਨਾਂ ਦੇ ਨਾਲ ਹੈ, ਅਸੀਂ ਉਹਨਾਂ ਦੇ ਨਾਲ ਹੈ। ਤੇ ਇਹ ਜਿਹੜੇ ਡੀਸੀ ਮੈਡਮ ਨੂੰ ਮੈਂ ਟੈਲੀਫੋਨ ਤੇ ਇਸ ਬਾਰੇ ਪੁੱਛਿਆ ਕਿ ਕਿਉਂ ਰਿਜੈਕਟ ਕੀਤੇ ਗਏ, ਉਹ ਕਹੇ ਕਿ ਆਰਓ ਜਿਹੜਾ ਹੈ ਉਹਦੀ ਡਿਊਟੀ ਲੱਗੀ ਹੋਈ ਹੈ, ਆਰਓ ਨੂੰ ਮੈਂ ਪੁੱਛ ਕੇ ਫਿਰ ਇਹ ਦੱਸ ਸਕਦੀ ਹਾਂ। ਥੋੜ੍ਹੀ ਟਾਈਮ 'ਚ ਪਤਾ ਲੱਗ ਜਾਏਗਾ ਕਿ ਉਹ ਉਹਨਾਂ ਦਾ ਕੀ ਜਵਾਬ ਹੈ। ਪਰ ਜੇ ਇਸ ਤਰ੍ਹਾਂ ਦੇ ਝੂਠੇ ਗਲਤ ਕਾਗਜ਼ ਜਿਹੜੇ ਜੇ ਰਿਜੈਕਟ ਕੀਤੇ, ਅਸੀਂ ਸਹੀ ਹੈ ਤਾਂ ਅਸੀਂ ਕੋਰਟ ਵਿੱਚੋਂ ਵੀ ਆਪਦਾ ਹੱਕ ਜਿਹੜਾ ਲੈ ਸਕਦੇ। ਇਸ ਕਰਕੇ ਬਾਕੀ ਇਲੈਕਸ਼ਨ ਤੋਂ ਘਬਰਾ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਕੱਲ ਇੱਥੇ ਨਹੀਂ ਸਾਰਿਆਂ ਹਲਕਿਆਂ ਦੇ ਵਿੱਚ ਹੀ ਉਹਨਾਂ ਨੇ ਇਸ ਤਰ੍ਹਾਂ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਹੈ ਕਿ ਮੈਂਬਰ ਜਿਹੜੇ ਆ ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ ਬਣਾ ਲਓ।
ਉਧਰ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ ਹੈ। ਪੰਜਾਬ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹ ਗੁਰਜੀਤ ਔਜਲਾ ਨੇ ਕਿਹਾ ਹੈ। ਆਮ ਆਦਮੀ ਪਾਰਟੀ ਨੇ ਲੋਕਤੰਤਰ ਦਾ ਮਜ਼ਾਕ ਬਣਾਇਆ ਹੈ ਔਰ ਇੱਕ ਤਰਫਾ ਚੋਣਾਂ ਕਰਵਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਇਹ ਔਜਲਾ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ। ਪੁਲਿਸ ਨੂੰ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ ਸਰਕਾਰ ਦੇ ਵੱਲੋਂ। ਤਾਂ ਉਹਨਾਂ ਨੇ ਕਿਹਾ ਕਿ ਕਾਂਗਰਸੀ ਵਰਕਰਾਂ ਤੇ ਹਮਲਾ ਕੀਤਾ ਗਿਆ ਹੈ ਔਰ ਇਹ ਸਾਰੇ ਇਲਜ਼ਾਮ ਲਗਾਏ ਗਏ ਨੇ ਸਾਂਸਦ ਗੁਰਜੀਤ ਔਜਲਾ ਦੇ ਵੱਲੋਂ।
ਬੜੇ ਦੁੱਖ ਦੀ ਗੱਲ ਹੈ ਕਿ ਸਰਪੰਚੀ ਦੇ ਵਿੱਚ ਵੀ ਇਹਨਾਂ ਨੇ ਵੋਟ ਤੰਤਰ ਨੂੰ ਹੇਠਾਂ ਉੱਤੇ ਕਰਕੇ ਜੋ ਹਾਲਾਤ ਕੀਤੇ, ਉਸ ਤੋਂ ਬਾਅਦ ਜਿਹੜੀਆਂ ਇਹ ਇਲੈਕਸ਼ਨ ਆਈਆਂ ਇਹਨਾਂ ਦੇ ਵਿੱਚ ਵੀ ਅੱਜ ਪੂਰੇ ਪੰਜਾਬ ਦੇ ਵਿੱਚ 70% ਤੋਂ ਜ਼ਿਆਦਾ ਜਗ੍ਹਾ ਦੇ ਉੱਤੇ ਇਹਨਾਂ ਦੇ ਵਰਕਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਔਰ ਲੀਡਰਾਂ ਵੱਲੋਂ ਇਸ ਨਿਰਪੱਖ ਚੋਣ ਪ੍ਰਕਿਰਿਆ ਨੂੰ ਇੱਕ ਤਰਫਾ ਕਰਨ ਲਈ ਪੁਲਿਸ ਦਾ ਸਹਾਰਾ ਲੈ ਕੇ ਔਰ ਗੁੰਡਾ ਤੰਤਰ ਦਾ ਸਹਾਰਾ ਲੈ ਕੇ ਕਾਤਲਾਨਾ ਹਮਲੇ ਜਿਹੜੇ ਆ ਉਹ ਕਾਂਗਰਸ ਵਰਕਰਾਂ ਤੇ ਕੀਤੇ ਜਾ ਰਹੇ। ਇੱਕ ਜਗ੍ਹਾ ਦੀ ਗੱਲ ਨਹੀਂ, ਸਮੁੱਚੇ ਪੰਜਾਬ।
ਉਧਰ ਨੋਮੀਨੇਸ਼ਨ ਦੇ ਮੌਕੇ ਧੱਕੇਸ਼ਾਹੀ ਦੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਕੋਈ ਕਾਗਜ਼ ਰੱਦ ਨਹੀਂ ਕਰਵਾਇਆ ਹੈ। ਵਿਰੋਧੀਆਂ ਦੇ ਇਲਜ਼ਾਮ ਜਿਹੜੇ ਨੇ ਉਹ ਬੇਬੁਨਿਆਦ ਨੇ ਬਿਲਕੁਲ, ਔਰ ਉਹਨਾਂ ਨੇ ਕਿਹਾ ਕਿ ਗੁੰਮਰਾਹਕੁਨ ਬਿਆਨ ਨੇ, ਅਸੀਂ ਕਿਸੇ ਵੀ ਸ਼ਰਤ ਤੇ ਗੁੰਡਾਗਰਦੀ ਨਹੀਂ ਹੋਣ ਦਿਆਂਗੇ। ਆਮ ਆਦਮੀ ਪਾਰਟੀ ਨੇ ਇਹ ਕਿਹਾ ਹੈ ਚੋਣਾਂ ਵਿੱਚ ਕੋਈ ਗੜਬੜ ਨਹੀਂ ਹੋਣ ਦਿੱਤੀ ਜਾਏਗੀ। ਕਾਂਗਰਸ ਗੁੰਡਾਗਰਦੀ ਖੁਦ ਕਰਕੇ ਇਲਜ਼ਾਮ ਜਿਹੜੀ ਹੈ ਸਾਡੇ ਤੇ ਲਗਾ ਰਹੀ ਹੈ। ਤਾਂ ਸੁਖਜਿੰਦਰ ਰੰਧਾਵਾ ਨੇ ਉਹਨਾਂ ਕਿਹਾ ਕਿ ਸਰਪੰਚੀ ਚੋਣਾਂ ਵੇਲੇ ਵੀ ਧੱਕੇਸ਼ਾਹੀ ਕੀਤੀ ਸੀ ਔਰ ਹੁਣ ਵੀ ਇਸ ਕਿਸਮ ਦੇ ਝੂਠੇ ਇਲਜ਼ਾਮ ਲੱਗ ਰਹੇ ਨੇ।
ਸਾਡਾ ਸਰ ਕੋਈ ਇਦਾਂ ਦਾ ਨਿਸ਼ਾਨਾ ਨਹੀਂ ਹੈ। ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਇਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫਾਈਲਾਂ ਚੁੱਕ ਕੇ ਆਪਣੇ ਘਰੀ ਖੜੀਆਂ ਹੋਣ, ਜਿੱਥੇ ਕਿਤੇ ਮਾਝੇ ਦਾ ਕਹਿੰਦੇ ਆ, ਕਿਤੇ ਵੀ ਤੁਸੀਂ ਦੱਸ ਦਿਓ ਇੱਕ ਦੋ ਜਗ੍ਹਾ ਛੱਡ ਕੇ। ਉਲਟ ਕੀ ਆ ਕਿ ਇਹਨਾਂ ਕੋਲ ਉਮੀਦਵਾਰ ਨਹੀਂ ਸੀਗੇ, ਕਾਂਗਰਸ ਤੇ ਅਕਾਲੀਆਂ ਕੋਲ ਉਮੀਦਵਾਰ ਨਹੀਂ ਸੀ ਹੈਗੇ। ਇਸ ਕਰਕੇ ਝੂਠੇ ਦੋਸ਼ ਲਾਉਣੇ, ਇਹ ਤਾਂ ਜੀ ਗੁੰਡਾਗਰਦੀ ਆ ਜੀ, ਇਹ ਏਦਾਂ ਆ ਜੀ। ਤੁਹਾਡੇ ਜੋ ਪਤਾ ਜੀ ਕਈ ਬੰਦੇ ਬਹੁਤ ਪੁਰਾਣੇ ਮੀਡੀਆ ਦੇ ਨਾਲ ਜੁੜੇ ਆ। ਡੇਰਾ ਬਾਬਾ ਨਾਨਕ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ 95% ਸਰਪੰਚ ਜਿਹੜੇ ਉਹਨਾਂ ਦੀ ਸਰ ਲਿਸਟ ਉਦਾਂ ਲੱਗ ਜਾਂਦੀ ਜਦੋਂ ਸੁੱਖੀ ਰੰਧਾਵਾ ਜੀ ਤੇ ਅਕਾਲੀ ਦਲ ਦਾ ਉੱਥੇ ਰਾਜ ਸੀਗਾ। ਇਲੈਕਸ਼ਨ ਨਹੀਂ ਹੋਣ ਦਿੰਦੇ, ਡੈਮੋਕ੍ਰੇਸੀ ਖਤਮ, ਕਹਿੰਦੇ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ। ਪਹਿਲੀ ਵਾਰ ਆ ਸਰ, ਹਰ ਬੰਦੇ ਨੂੰ ਕਿਹਾ ਇਲੈਕਸ਼ਨ ਲੜੋ, ਇਲੈਕਸ਼ਨ ਦੇ ਵਿੱਚ ਇਮਤਿਹਾਨ ਹੋਊਗਾ। ਸਾਡੇ ਕੋਲ ਇੱਕ ਸਾਲ ਪਿਆ ਯਾਰ, ਅਸੀਂ ਇੰਨਾ ਕੰਮ ਕੀਤਾ, ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ। ਅਸੀਂ ਜੋ ਕੰਮ ਕੀਤਾ 4 ਸਾਲ 3.75 ਸਾਲ, ਉਹਦੇ ਆਧਾਰ ਤੇ ਵੋਟਾਂ ਮੰਗਾਂਗੇ। ਇਹ ਕੀ ਕਹਿੰਦੇ ਆ? ਇਹ ਕਹਿੰਦੇ ਗੁੰਡਾਗਰਦੀ ਦੇ ਨਾਲ। ਇਹ ਕਹਿੰਦੇ ਕਿ ਇਹ ਕਿੱਦਾਂ ਹੋ ਗਿਆ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤਾਂ ਸਾਡੇ ਬਣਦੇ ਸੀ, ਸਰਪੰਚ ਤਾਂ ਸਾਡੇ ਬਣਦੇ ਸੀ, ਐਮਐਲਏ ਤਾਂ ਇਹੀ ਬਣਦੇ ਸੀਗੇ, ਇਹ ਕਿੱਥੋਂ ਆ ਗਏ ਜੀ ਆਮ ਆਦਮੀ ਪਾਰਟੀ ਵਾਲੇ?
ਤਾਂ ਅੱਗੇ ਵਧਦੇ ਹਾਂ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੇ ਦੌਰਾਨ ਵਿਰੋਧੀਆਂ ਦੇ ਨਾਮਜ਼ਦਗੀ ਪੱਤਰ ਪਾੜ ਕੇ ਲੋਕਤੰਤਰ ਦਾ ਘਾਣ ਕੀਤਾ, ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਉਸੇ ਤਰੀਕੇ ਸਮਾਂ ਆਉਣ ਤੇ ਜਿਹੜੀ ਹੈ ਬਣਦੀ ਸਜ਼ਾ ਭੁਗਤਣਗੇ। ਤਾਂ ਇਸ ਕਿਸਮ ਦੇ ਟਵੀਟ ਜਿਹੜੇ ਕੀਤੇ ਜਾ ਰਹੇ ਨੇ। ਉਧਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੇ ਇਲਜ਼ਾਮ ਲਗਾਏ ਨੇ। ਅਕਾਲੀ ਦਲ ਨੇ ਨੋਮੀਨੇਸ਼ਨ ਦੇ ਮੌਕੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਨੋਮੀਨੇਸ਼ਨ ਮੌਕੇ ਆਮ ਆਦਮੀ ਪਾਰਟੀ ਨੇ ਨਾਮਜ਼ਦਗੀ ਦੇ ਦੌਰਾਨ ਧੱਕਾ ਕੀਤਾ ਹੈ ਅਕਾਲੀ ਦਲ ਦੇ ਵੱਲੋਂ ਇਹ ਕਿਹਾ ਗਿਆ। ਉਹਨਾਂ ਕਿਹਾ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਧੱਕੇਸ਼ਾਹੀ ਵੇਖਣ ਨੂੰ ਮਿਲੀ ਹੈ। ਤਾਂ ਸੁਖਬੀਰ ਬਾਦਲ ਦੇ ਵੱਲੋਂ ਕਿਹਾ ਗਿਆ।
ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ, ਕਿ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ ਚੱਲਦਾ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮੈਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ, ਪੁਲਿਸ ਵਰਤ।
ਉਧਰ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਬੀਬੀਐਮਬੀ ਤੇ ਵੱਡਾ ਇਲਜ਼ਾਮ ਲਗਾਇਆ ਗਿਆ ਹੈ। ਉਹਨਾਂ ਕਿਹਾ ਕਿ ਨੰਗਲ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਬੀਬੀਐਮਬੀ ਔਰ ਅਜਿਹਾ ਨਹੀਂ ਹੋਣ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਬੀਬੀਐਮਬੀ ਨੂੰ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ ਔਰ ਇਹ ਜ਼ਮੀਨਾਂ ਸਾਡੀਆਂ ਆਪਣੀਆਂ ਨੇ। ਬੀਬੀਐਮਬੀ ਨੂੰ ਕੋਈ ਵੀ ਛੱਤ ਜਾਂ ਦੁਕਾਨ ਜਿਹੜੀ ਹੈ ਉਹ ਖੋਹਣ ਦਾ ਹੱਕ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਾਡੀ ਫਰਦ ਅੱਜ ਵੀ ਪੰਜਾਬ ਦੇ ਨਾਮ ਬੋਲਦੀ ਹੈ। ਤਾਂ ਸੀਐਮ ਮਾਨ ਦੇ ਆਉਣ ਤੇ ਮੀਟਿੰਗ ਸੱਦੀ ਜਾਏਗੀ।
ਦਿੱਕਤ ਹੈ, ਉਹ ਸਭ ਤੋਂ ਵੱਡੀ ਪ੍ਰੋਬਲਮ ਉਹ ਇਹ ਹੈ ਕਿ ਸ਼ਹਿਰ ਦੀ ਜਿਹੜੀ ਮੇਨ ਜ਼ਮੀਨ ਹੈ, ਉਹ ਐਨਐਫਐਲ ਤੇ ਬੀਬੀਐਮਬੀ ਉਸ ਦੇ ਉੱਤੇ ਆਪਣਾ ਕਲੇਮ ਰੱਖਦੇ ਨੇ। ਤੇ ਖਾਸ ਕਰਕੇ ਜਿਹੜਾ ਸਾਡਾ ਮੇਨ ਮਾਰਕੀਟ ਹੈ, ਕਿਲਨ ਏਰੀਆ ਹੈ, ਅੱਡਾ ਮਾਰਕੀਟ ਹੈ, ਪਹਾੜੀ ਮਾਰਕੀਟ ਹੈ, ਇਹ ਸਾਰਾ ਏਰੀਆ ਸ਼ਹਿਰ ਦੀ ਜਾਨ ਹੈ। ਤੇ ਲਗਾਤਾਰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ ਬੀਬੀਐਮਬੀ ਵੱਲੋਂ ਉੱਥੇ ਦੇ ਜਿਹੜੇ ਸਾਡੇ ਬਾਸ਼ਿੰਦੇ ਨੇ, ਸਾਡੇ ਰੈਜ਼ੀਡੈਂਟਸ ਨੂੰ ਤੰਗ ਕੀਤਾ ਜਾ ਰਿਹਾ। ਅਸੀਂ ਸੀਐਮ ਸਾਹਿਬ ਜਿੱਦਾਂ ਹੀ ਵਾਪਸ ਆਉਂਦੇ ਆ, ਨੰਗਲ ਦੇ ਇੱਕ ਰੈਜ਼ੀਡੈਂਟਸ ਦੀ ਟੀਮ ਨੂੰ ਲੈ ਕੇ ਸੀਐਮ ਸਾਹਿਬ ਨੂੰ ਮਿਲਣਗੇ। ਟੋਟਲ ਜਿਹੜੇ ਕਾਗਜ਼ ਹੈ, ਮੈਂ ਸਾਰਾ ਰਿਕਾਰਡ ਚੈੱਕ ਕਰਵਾ ਰਿਹਾ। ਟੋਟਲ ਜਿਹੜੀ ਫਰਦ ਹੈ, ਉਹ ਅੱਜ ਵੀ ਪੰਜਾਬ ਸਰਕਾਰ ਦੇ ਨਾਮ ਤੇ ਬੋਲ ਰਹੀ ਹੈ। ਸਿਰਫ ਮਿਸਮੈਨੇਜਮੈਂਟ ਕਰਕੇ, ਸਮੇਂ-ਸਮੇਂ ਦੇ ਉੱਤੇ ਸਹੀ ਪੈਰਵੀ ਨਾ ਹੋਣ ਕਰਕੇ ਅਸੀਂ ਆਪਣੀ ਜ਼ਮੀਨ ਜਿਹੜੀ ਹੈ, ਅੱਜ ਸਾਡੇ ਇਹ ਹਾਲਾਤ ਹੈ ਕਿ ਸਾਨੂੰ ਹਰ ਚੀਜ਼ ਲਈ ਐਨਓਸੀ ਬੀਬੀਐਮਬੀ ਤੋਂ ਮੰਗਣੀ ਪੈ ਰਹੀ ਤੇ ਉਹ ਸਾਡੇ ਸਿਰ ਤੇ ਆ ਕੇ ਬਹਿ ਗਏ ਨੇ। ਇਸ ਸਾਰੀ ਚੀਜ਼ ਨੂੰ ਠੀਕ ਕਰਨ ਦੇ ਲਈ ਜਿੱਦਾਂ ਹੀ ਇੱਕ ਤਾਂ ਨੈਕਸਟ ਵੀਕ ਵੀ ਅਸੀਂ ਇੱਕ ਮੀਟਿੰਗ ਰੱਖਦੇ ਜਿਹਦੇ ਪੰਜਾਬ ਦੇ ਜਿਹੜੇ ਟੌਪ ਅਫੀਸ਼ੀਅਲਸ ਹੈ ਉਹ ਸਾਰੇ ਹੋਣਗੇ, ਏਜੀ ਸਾਹਿਬ ਹੋਣਗੇ। ਜੋ ਮਰਜ਼ੀ ਕਰਨਾ ਪਵੇ ਇਸ ਦੁਨੀਆ ਦੇ ਉੱਤੇ, ਨੰਗਲ ਦੀ ਇੱਕ ਵੀ ਛੱਤ, ਇੱਕ ਵੀ ਦੁਕਾਨ ਦੀ ਜ਼ਿੰਮੇਵਾਰੀ ਮੇਰੀ ਹੈ ਜਾਂ ਜਿਹੜਾ ਹੈ।
ਉਧਰ 14 ਦਿਨਾਂ ਦੀ ਨਿਆਇਕ ਹਿਰਾਸਤ ਹਰਪ੍ਰੀਤ ਸਿੰਘ ਗੁਲਾਟੀ, ਜੀ ਹਾਂ, ਮੋਹਾਲੀ ਕੋਰਟ ਦੇ ਵਿੱਚ ਗੁਲਾਟੀ ਨੂੰ ਪੇਸ਼ ਕੀਤਾ ਗਿਆ ਹੈ। ਮੋਹਾਲੀ ਕੋਰਟ ਨੇ ਗੁਲਾਟੀ ਨੂੰ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ। 6 ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਦੱਸਦੇ ਕਿ ਪੇਸ਼ ਕੀਤਾ ਗਿਆ ਸੀ ਔਰ ਬਿਕਰਮ ਮਜੀਠੀਆ ਦਾ ਕਰੀਬੀ ਹੈ ਹਰਪ੍ਰੀਤ ਸਿੰਘ ਗੁਲਾਟੀ। ਆਮਦਨ ਤੋਂ ਵੱਧ ਜਾਇਦਾਦ ਦਾ ਸਾਰਾ ਮਾਮਲਾ ਹੈ, ਜਿਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ, ਤਾਂ ਹੁਣ ਅੱਜ ਫਿਰ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਹਰਪ੍ਰੀਤ ਸਿੰਘ ਗੁਲਾਟੀ ਨੂੰ ਭੇਜ ਦਿੱਤਾ ਗਿਆ ਹੈ।
ਉਧਰ ਇੰਦਰਪ੍ਰੀਤ ਪੈਰੀ ਕਤਲਕਾਂਡ ਦੇ ਵਿੱਚ ਨਵੇਂ ਖੁਲਾਸੇ ਹੋ ਰਹੇ ਨੇ। ਕਤਲ ਵਾਲੇ ਦਿਨ ਸਵੇਰੇ 11 ਵਜੇ ਲੁਧਿਆਣਾ ਵਿੱਚ ਕਰੇਟਾ ਕਾਰ ਦਿਖੀ ਸੀ, ਤਾਂ ਦੁਪਹਿਰ 2:30 ਵਜੇ ਦੇ ਕਰੀਬ ਖਰੜ ਪਹੁੰਚੇ ਸੀ ਇਹ ਤਿੰਨ ਬਦਮਾਸ਼। ਦੱਸ ਦਈਏ ਕਿ ਖਰੜ ਦੀ ਮਾਰਕੀਟ ਦੇ ਵਿੱਚ ਖਾਂਦੇ ਪੀਂਦੇ ਘੁੰਮਦੇ ਨਜ਼ਰ ਆਏ ਨੇ। ਮਾਰਕੀਟ ਵਿੱਚ ਘੁੰਮਦੇ ਹੋਏ ਬਦਮਾਸ਼ ਸੀਸੀਟੀਵੀ ਵਿੱਚ ਕੈਦ ਹੋ ਗਏ, ਜਿਸ ਤੋਂ ਬਾਅਦ ਖੁਲਾਸਾ ਹੁੰਦਾ ਹੈ। 4:35 ਦੇ ਕਰੀਬ ਮੋਹਾਲੀ ਤੋਂ ਹੁੰਦੇ ਹੋਏ ਇਹ ਚੰਡੀਗੜ੍ਹ ਗਏ। ਸ਼ਾਮ 6 ਵਜੇ ਸੈਕਟਰ 26 ਦੇ ਵਿੱਚ ਕਰੇਟਾ ਗੱਡੀ ਦੇ ਵਿੱਚ ਇਹ ਜਾਂਦੇ ਨਜ਼ਰ ਆਏ ਨੇ। ਕਤਲ ਤੋਂ ਬਾਅਦ ਦੋ ਬਦਮਾਸ਼ਾਂ ਨੇ ਦੱਸਿਆ ਕਿ ਪੰਚਕੁਲਾ ਦੇ ਵਿੱਚ ਗੱਡੀ ਜਿਹੜੀ ਹੈ ਪਾਰਕ ਕੀਤੀ ਹੈ। ਇੱਕ ਬਦਮਾਸ਼ ਨੂੰ ਰਾਹ ਦੇ ਵਿੱਚ ਕਿਤੇ ਉਤਾਰ ਦਿੱਤਾ ਗਿਆ ਔਰ ਪੰਚਕੁਲਾ ਤੋਂ ਜਲੰਧਰ ਨੰਬਰ ਬਾਈਕ ਤੇ ਇਹ ਫਰਾਰ ਹੋਏ ਨੇ। ਤਾਂ ਜਾਂਚ ਦੇ ਲਈ ਪੁਲਿਸ ਨੇ ਜਲੰਧਰ ਵੀ ਇੱਕ ਟੀਮ ਭੇਜ ਦਿੱਤੀ ਹੈ, ਯਾਨੀ ਕਿ ਇਹਨਾਂ ਦੀ ਭਾਲ ਅਜੇ ਕੀਤੀ ਜਾ ਰਹੀ ਹੈ, ਪਰ ਇਹਨਾਂ ਬਦਮਾਸ਼ਾਂ ਨੂੰ ਕੈਮਰੇ 'ਚ ਜ਼ਰੂਰ ਵੇਖ ਲਿਆ ਗਿਆ ਹੈ। ਅੱਗੇ ਤੋਂ ਅੱਗੇ ਕਹਿ ਸਕਦੇ ਹਾਂ ਪੁਲਿਸ ਦੇ ਲਈ ਸੌਖਾ ਹੋਇਆ ਹੈ ਕਿ ਕਿਵੇਂ ਇਹਨਾਂ ਬਦਮਾਸ਼ਾਂ ਤੱਕ ਪਹੁੰਚਿਆ ਜਾਵੇ।
ਇੰਦਰ।